ਡੇਢ ਮਹੀਨੇ ਦੀ ਪਹਿਲੀ ਇਨਕਮ ਮੈਨੂੰ ਆਈ $42,000। ਹੁਣ ਮੇਰੀ ਮੰਮੀ ਕਹਿੰਦੇ ਵੀ ਦੱਸਿਆ ਨਾ ਕਰ ਪੈਸੇ ਇਨਕਮ, ਪਰ ਮੈਂ ਕਹਿੰਦਾ ਵੀ ਜੇ ਸਹੀ ਟੂਲ ਯੂਜ਼ ਕੀਤੀ ਜਾਵੇ ਨਾ ਤਾਂ ਪੈਸਾ ਬਾਕਮਾਲ ਬਣ ਸਕਦਾ।
ਉਹ ਇੱਕ ਟੂਲ ਹੈ। SOCIAL MEDIA ਨੂੰ ਕਿਵੇਂ ਵਰਤੋ, ਜਿਵੇਂ ਤੁਸੀਂ ਦੇਖੋ ਤੁਹਾਨੂੰ ਬੈਨੀਫਿਟ ਦਿੱਤਾ, ਆਪਾਂ ਮਿਲਿਆ, ਚਲ ਮੈਂ ਵੀ ਕਹਿੰਦਾ ਮੇਰੇ ਲਈ ਇਹ ਚੰਗਾ ਸਾਬਤ ਹੋਇਆ।
ਸੋਸ਼ਲ ਮੀਡੀਆ, ਹਾਂ, ਹੂੰ ਹੂੰ ਬਿਲਕੁਲ।
ਮਤਲਬ ਮੈਂ ਇਹ ਕਹਿਣਾ ਵੀ ਇਹਨੂੰ ਚੰਗੇ ਤਰੀਕੇ ਨਾਲ ਵਰਤੋਗੇ ਤੇ ਇਹਦੇ ਵਰਗੀ ਚੀਜ਼ ਹੀ ਕੋਈ ਨਹੀਂ, ਤੋਹਫਾ ਤੁਹਾਡੀ ਜ਼ਿੰਦਗੀ 'ਚ।
ਹੁਣ ਸਭ ਤੋਂ ਬੈਸਟ ਗੱਲ, ਲੋਕ ਸਾਨੂੰ ਦੇਖਦੇ ਨੇ ਕਿਉਂਕਿ ਅਸੀਂ 40-50% ਆਪਾਂ ਹੈਲਪ ਕਰਨ ਦੀ ਟਰਾਈ ਕਰਦੇ ਹਾਂ।
ਹਾਂ, ਟਰਾਈ ਕਰਦੇ ਆ।
ਬਹੁਤੇ ਲੋਕਾਂ ਨੂੰ ਵਿਊ ਆਉਂਦੇ ਨੇ, ਉਹਨਾਂ ਦੀ ਘਰ ਵਾਲੀਆਂ ਭਾਈ ਨੱਚਦੀਆਂ ਨੇ ਜਾਂ ਉਹ ਤਾਂ ਆ ਜਾਂਦੇ ਨੇ, ਪਰ ਬੇਸਿਕਲੀ ਜਿਹੜਾ ਹੈਗਾ SOCIAL MEDIA ਬਣਿਆ ਤੁਹਾਡੀ ਗੱਲ ਰੱਖਣ ਨੂੰ ਅਤੇ ਲੋਕਾਂ ਦੀ ਹੈਲਪ।
ਹਾਂ ਹਾਂ,
ਜੇ ਜੋ ਐਡਾ ਵੱਡਾ ਪਲੈਟਫਾਰਮ ਆ, ਜੇ ਉਹਦੇ 'ਚੋਂ ਕਿਸੇ ਦੀ ਹੈਲਪ ਹੋ ਜੂ ਕੀ ਮਾੜੀ ਹੈ?
ਕੀ ਮਾੜੀ ਹੈ।
ਕੁਛ ਨਹੀਂ। ਉਹਦੇ ਨਾਲ ਕੀ ਤੁਹਾਨੂੰ ਲੋਕ ਦੇਖਣਗੇ, ਜ਼ਿਆਦਾ ਦੇਖਣਗੇ, ਪਲੱਸ ਟਰਸਟ ਕਰਨਗੇ।
ਹਾਂ
ਅੱਜ ਜਿਹਨਾਂ ਨੂੰ ਮਿਲੀਅਨ ਵਿਊ ਆਉਂਦੇ ਨੇ ਨਾ, ਤੁਸੀਂ $100 ਮੰਗ ਕੇ ਦੇਖ ਲਓ, ਕਿਸੇ ਨੂੰ ਤੁਹਾਨੂੰ ਦੇਣਾ ਨਹੀਂ ਜੇ ਤੁਸੀਂ ਨਚਾ ਨਚਾ ਵਿਊ ਲੈਂਦੇ ਹੋ। ਕੱਲ੍ਹ ਨੂੰ ਜੇ ਲੋੜ ਪੈਂਦੀ ਅਗਲਾ ਕਹਿੰਦਾ ਮੈਂ ਕੋਈ ਨਹੀਂ ਖੜਦਾ ਹੁੰਦਾ ਬਾਈ, ਖੜਦਾ ਉਹਦੇ ਨਾਲ ਆ ਜਿਹੜਾ ਰਿਐਲਿਟੀ ਦੇ ਵਿੱਚ ਗਰਾਊਂਡ ਲੈਵਲ 'ਤੇ ਕਿਸੇ ਦਾ ਕੰਮ ਹੈਲਪ ਕਰਦਾ।
ਵੀਰੇ, ਜਿਹਨੂੰ ਲੋਕ ਮੰਨ ਲਓ ਬਾਹਰ, ਮੰਨ ਲਓ ਮੈਂ ਉਰੇ ਆ, ਜਿਹਨੂੰ ਬਾਹਰ ਬੈਠੇ ਨੂੰ ਇਹ ਪਤਾ ਨਾ ਵੀ ਇਹ ਕੁਝ ਕਰਦੇ ਆ ਜਾਂ ਜਿਹਨੇ ਕੋਈ ਦੇਖਿਆ ਹੈ, ਫਿਰ ਉਹ ਕਹਿੰਦੇ ਨੋ ਪ੍ਰੋਬਲਮ।
ਤੈਨੂੰ ਪੈਸੇ ਹੀ ਪਾਉਣਗੇ, ਤੈਨੂੰ ਕਹਿਣਗੇ ਪੈਸੇ ਲੈ ਲਾ।
ਮੈਂ ਉਹਨਾਂ ਨੂੰ ਕਹਿਣਾ ਬਾਈ ਤੁਹਾਨੂੰ ਸਲਿੱਪ ਭੇਜਦਾ ਜਾਂ ਜੇ ਕੋਈ ਫੀਸ ਭਰੀ ਹੈ, ਉਹ ਕਹਿੰਦੇ ਚਾਹੀਦੀ ਨਹੀਂ।
ਨਹੀਂ ਮੰਗਦੇ, ਬਸ ਆਹੀ ਟਰਸਟ ਆ।
ਤੇ ਇਹ ਖੱਟਣਾ ਮੈਨੂੰ ਲੱਗਦਾ ਬਹੁਤ ਔਖਾ।
ਬਹੁਤ ਵੱਡੀ ਗੱਲ ਆ ਵੀਰ। ਆਪਾਂ ਚਲੋ ਠੀਕ ਆ, ਕਿਉਂਕਿ ਇੱਥੇ ਗਾਲਾਂ ਕੱਢਣ ਵਾਲੇ ਬਹੁਤ ਹੁੰਦੇ ਨੇ, ਪਰ ਉਹ ਇਗਨੋਰ ਕਰੋ।
ਹਾਂ,
ਬੇਸਿਕਲੀ ਕੀ ਹੈਗਾ, SOCIAL MEDIA ਨੂੰ ਇੱਕ ਚੰਗੀ ਟੂਲ, ਤੁਹਾਡੇ ਕੋਲ ਪੈਸਾ ਤਾਂ ਆਉਣਾ ਹੀ ਆਉਣਾ, ਤਰੱਕੀ ਵੀ ਹੈਗੀ ਆ, ਤੁਹਾਡੇ ਚਾਰ ਬੰਦੇ ਦੀ ਪਛਾਣ ਵੀ, ਪਲੱਸ ਤੁਸੀਂ ਇੱਕ ਤਰ੍ਹਾਂ ਦਾ ਵੀ ਤੁਹਾਨੂੰ ਇੱਕ ਜਰੀਆ ਬਣ ਜਾਂਦੇ ਹੋ ਚਾਰ ਬੰਦੇ ਦੀ ਹੈਲਪ ਕਰਨ ਵਾਲਾ। ਹੁਣ ਮੇਰਾ ਜਰੀਆ ਤਾਂ ਹੈ ਹੀ ਨਹੀਂ ਸੀਗਾ, ਮੈਂ ਤਾਂ ਕੁਛ ਹੋਰ ਚੀਜ਼ ਲਈ ਸਟਾਰਟ ਕੀਤਾ ਸੀਗਾ। ਸਟਾਰਟ ਕਿੱਦਾਂ ਕੀਤਾ ਉਹਦੀ ਵੀ ਸਟੋਰੀ ਸੁਣ ਲਓ। 2019 ਵਿਆਹ ਕਰਾਇਆ। ਵਿਆਹ ਕਰਾਉਣ ਤੋਂ ਬਾਅਦ ਵਾਈਫ ਅਤੇ ਮੈਂ ਮੇਰੇ ਦੋਸਤ ਦੇ ਘਰੇ ਚਲੇ ਗਏ, ਮਨਦੀਪ। ਕਹਿੰਦਾ ਯਾਰ ਮੇਰੇ ਕੋਲ YouTube ਚੱਲਦੀ, ਉਹਦੇ ਤੋਂ ਪੈਸੇ ਆਉਂਦੇ ਨੇ। ਮੈਂ ਕਿਹਾ ਇਹ ਤਾਂ ਮੇਰੇ ਕੋਲ ਵੀ ਚੱਲਦੀ। ਕਹਿੰਦਾ ਅਕਾਊਂਟ ਬਣਿਆ? ਮੈਂ ਕਿਹਾ 2011 ਚੋਂ GP ਸਮਾਗ ਕਰਕੇ ਅਕਾਊਂਟ ਬਣਾਇਆ ਅਤੇ ਉਹਦੇ 'ਤੇ ਮੈਂ ਸਾਡੇ ਬਜ਼ੁਰਗ ਦੀ ਵੀਡੀਓ ਪਾਉਂਦਾ ਹੁੰਦਾ ਸੀਗਾ, ਇੱਕ ਲਾਹ ਵੀਰੇ ਦਾ ਗਾਣਾ ਜਿਹਾ ਪਾਇਆ ਹੋਇਆ, ਉਹਦੇ ਮਿਲੀਅਨ ਵਿਊ ਆਏ ਹੋਏ ਨੇ। ਮੈਂ ਕਹਿੰਦਾ ਤੋਂ ਪੈਸੇ ਆਉਂਦੇ ਨੇ। ਉਹਨੇ ਦੱਸਤਾ ਮੈਨੂੰ ਅਤੇ ਮੈਂ ਜਦੋਂ ਦੇਖਿਆ ਮੇਰਾ ਟਾਈਮ ਪੂਰਾ ਹੋਇਆ ਪਿਆ ਸੀ, ਫੋਲੋਅਰ 4000 ਸੀਗਾ। ਉਹ ਲਾਹ ਵੀਰੇ ਵਾਲੀ ਵੀਡੀਓ, ਕੀ ਪਤਾ ਕਰੋ ਦੁਨੀਆ ਤੁਰ ਜਾਣਾ ਜਾ ਵੇ, ਉਹ ਗਾਣੇ 'ਤੇ ਮਿਲੀਅਨ ਵਿਊ ਸੀਗਾ। ਮੈਂ ਉਹ ਵੀਡੀਓ ਪ੍ਰਾਈਵੇਟ ਵੀ ਨਹੀਂ ਕਰ ਰਿਹਾ, ਡਿਲੀਟ ਹੀ ਕਰਤੀ ਸਾਰੀਆਂ। ਪਰ ਹੁਣ ਮੇਨ ਮੇਰਾ ਮਕਸਦ ਸੀਗਾ ਵੀ ਪਾਉਣਾ ਕੀ ਆ, ਓਬਵੀਅਸਲੀ ਆ ਹੁਣ ਚੈਨਲ ਦਾ ਨਾਮ ਚੂਜ਼ ਕਰਨਾ ਹੀ, ਪਾਉਣਾ ਕੀ ਆ।
ਸਭ ਤੋਂ ਔਖਾ ਤੁਹਾਡੇ ਲਈ ਇਹ ਚੂਜ਼ ਕਰਨਾ ਹੁੰਦਾ। ਹਾਂ,
ਮੈਂ ਨਾਮ ਰੱਖ ਲਿਆ ਪਿੰਡ ਟੂ ਕੈਨੇਡਾ। ਮੈਂ ਕਿਹਾ ਯਾਰ ਆਪਾਂ ਨਾ ਇੱਦਾਂ ਦੀ ਕੋਈ ਸਟੋਰੀ ਦੱਸਦਾ ਵੀ ਪਿੰਡ ਟੂ ਕੈਨੇਡਾ ਕਿਵੇਂ ਆਏ।
ਅੱਛਾ,
ਫਿਰ ਗੱਲ ਜੀ ਨਹੀਂ ਬਣੀ। ਮੈਂ ਕਿਹਾ ਮੈਂ ਟਰੱਕ ਚਲਾਉਂਦਾ ਸੀ ਉਦੋਂ, ਮੈਂ ਕਿਹਾ ਯਾਰ ਜਿਵੇਂ ਮੈਂ ਟਰੱਕ ਸਿੱਖਣਾ ਸੀਗਾ ਗੇਅਰਾਂ ਵਾਲਾ, ਤਾਂ ਮੈਨੂੰ ਪ੍ਰੋਬਲਮ ਬਹੁਤ ਆਈ ਸੀਗੀ, ਕਿਉਂ ਨਾ ਗੋਰੇ ਜਿਵੇਂ ਸਿਖਾਉਂਦੇ ਮੈਂ ਪੰਜਾਬੀ 'ਚ ਸਿੱਖਿਆ ਤਾਂ ਵੀ ਕਿਵੇਂ ਗੇਅਰ ਪੈਂਦੇ ਨੇ।
ਹਾਂ,
ਉਦੋਂ ਕੋਈ ਹੈ ਹੀ ਨਹੀਂ ਸੀ ਇੱਦਾਂ ਦੀ ਵੀਡੀਓ, ਕੋਈ ਵੀ ਨਹੀਂ ਪਾਉਂਦਾ ਸੀਗਾ। ਇਰਮਾਨ ਗਿੱਲ ਸੀਗਾ, ਇਰਮਨ ਗਿੱਲ ਇੱਕ, ਉਹ ਟਰੱਕਾਂ ਦੇ ਬਲੌਗ ਪਾਉਂਦਾ ਸੀ ਵੀਡੀਓ। ਮੈਂ ਕਿਹਾ ਯਾਰ ਆਹ ਚੀਜ਼ ਮੈਂ ਕਰ ਸਕਦਾ।
ਚਲੋ ਜੀ ਮੈਂ ਸਟਾਰਟ ਕੀਤਾ, ਮੈਂ ਦੋ ਕੁ ਵੀਡੀਓ ਪਾਈਆਂ। ਪਹਿਲਾਂ ਪਾਈ ਮੈਂ ਕੈਨੇਡਾ ਦੇ ਪਿੰਡ, ਖੇਤ ਤੇ ਟਰੈਕਟਰ, ਖੇਤਾਂ 'ਚ ਗਿਆ ਸੀਗਾ, ਉਹੀ ਪਾਈ, ਐਂ ਵੀ ਨਹੀਂ ਪਤਾ ਸੀ ਵੀ ਐਂ ਬਣਾਉਣੀ ਕਿ ਐਂ ਬਣਾਉਣੀ ਹੈ ਸਾਲੇ ਦੀ, ਐਂ ਤੇ ਯਾਰ ਦੂਜੀ ਉਲਟ ਚੱਕਤਾ ਕੰਮ।
ਹਾਂ ਹਾਂ
ਫਿਰ ਐਡਿਟ, ਮੈਂ ਕਿਹਾ ਐਡਿਟ ਕਿਵੇਂ ਹੋਊਗੀ, ਫਿਰ ਉਹ ਕਾਈਨ ਮਾਸਟਰ YouTube ਤੋਂ ਸਿੱਖਿਆ।
ਹਾਂ
ਫਿਰ ਥੰਬਨੇਲ ਤਾਂ ਮੈਂ ਘੱਟੋ ਘੱਟ ਸਾਲ ਡੇਢ ਸਾਲ ਬਾਅਦ ਸਿੱਖਿਆ।
ਹਾਂ,
ਫਿਰ ਆਡੀਓ ਨਹੀਂ ਪਤਾ ਵੀ ਆਡੀਓ ਐਡ ਕਿਵੇਂ ਹੁੰਦੀ ਹੈ ਜਾਂ ਹੋਰ ਇਹ ਚੀਜ਼ਾਂ ਪਤਾ ਹੀ ਨਹੀਂ ਸੀਗੀਆਂ। ਬਸ ਤੂੰ ਮੇਰੀ ਵੀਡੀਓ ਦੇਖੇਂਗਾ ਨਾ, ਤੈਨੂੰ ਮੈਂ ਕਿਹਾ ਵੀ ਉਹੀ ਧੱਕਾ ਹੀ ਸਟਾਰਟ।
ਕੁਛ ਹੀ ਨਹੀਂ ਪਤਾ ਸੀ, ਜ਼ੀਰੋ ਤੋਂ। ਹਾਂ।
ਫਿਰ ਦੂਜੀ ਵੀਡੀਓ ਪਾਈ ਮੈਂ how to convert visitor to work permit.
ਹੂੰ
ਦੋ ਵੀਡੀਓ ਪਾ ਦੇ ਤਾਂ ਗਾਲ ਪਈ ਚੰਗੀ, ਕਿਉਂਕਿ ਉਦੋਂ ਜੇ ਕੋਈ ਗਾਲ ਦੇ ਵੀ ਗੁੱਸਾ ਆਉਂਦਾ ਸੀ ਨਾ, ਕਿਉਂਕਿ ਮੈਨੂੰ ਤਾਂ ਪਤਾ ਸੀਗਾ।
ਹੂੰ
ਦੋ ਤਿੰਨ ਮੈਂ ਮੈਸੇਜ ਕਮੈਂਟ 'ਚ ਪੜ੍ਹੇ, ਵਿਊ ਦਾ 100 150 ਹੀ ਆਇਆ ਸੀਗਾ, ਗਾਲ ਪੈ ਗਈ। ਮੈਂ ਜਾਂ ਛੱਡ ਪਰਾਂ ਭੈਣ ਦੀ, ਕੀ ਕਰਾਉਣੀ ਹੈ, ਕਿਹੜਾ ਕਿਹੜਾ ਪੈਸਾ ਆਊਗਾ।
ਇਹ ਕੋਈ ਕੰਮ ਹੈ?
ਮੈਂ ਬੰਦ ਕਰਤਾ, ਮਤਲਬ ਡਿਲੀਟ ਕਰਤੀ ਐਪ। ਮੈਂ ਕਿਹਾ ਲੋੜ ਹੀ ਨਹੀਂ। ਉਦੋਂ ਕੀ ਹੋਇਆ, ਨਵੰਬਰ, ਮੈਂ ਮਈ 'ਚ ਕ੍ਰੀਏਟ ਕੀਤਾ ਸੀਗਾ, ਨਵੰਬਰ ਮਹੀਨੇ 'ਚ ਜਾ ਕੇ ਮੈਨੂੰ ਈਮੇਲ ਆਈ YouTube ਦੀ ਕੋਈ।
ਹਾਂ
ਮੈਂ ਕਿਹਾ ਯਾਰ ਇਹ 'ਤੇ ਕਲਿੱਕ ਕੀਤਾ, ਉਹ YouTube app ਮੰਗੀ ਜਾਣ। ਐਪ ਖੋਲ੍ਹੀ ਮੈਂ, ਬਾਬਾ ਮੇਰਾ 25,000 ਫੋਲੋਅਰ ਹੋਇਆ ਪਿਆ, ਦੋਨੇ ਵੀਡੀਓ 'ਤੇ 3-3 ਲੱਖ ਵਿਊ।
ਹਾਂ ਹਾਂ,
ਮੈਂ ਕਿਹਾ ਯਾਰ ਇਹ ਕੀ? ਫਿਰ ਲੋਕਾਂ ਦੇ ਮੈਂ ਕਮੈਂਟ ਪੜ੍ਹੇ, ਕਿਸੇ ਨੂੰ ਮੇਰਾ ਬੋਲਣ ਦਾ ਤਰੀਕਾ ਵਧੀਆ ਲੱਗਿਆ, ਕਿਸੇ ਨੂੰ ਕੁਛ ਵਧੀਆ ਲੱਗਿਆ, ਕੁਛ ਵਧੀਆ ਲੱਗਿਆ। ਖਿੱਚਤਾ ਫਿਰ ਕੰਮ। ਕਿਵੇਂ ਲਾਇਸੈਂਸ ਲੈਣਾ ਕਾਰ ਦਾ, ਕਿਵੇਂ ਆਹ ਲੈਣਾ, ਕਿਵੇਂ ਸਟੂਡੈਂਟ ਕਾਲਜ ਸਿਲੈਕਟ ਕਰ ਸਕਦੇ ਆ, ਕਿਵੇਂ ਕੀ ਕਰ ਸਕਦੇ ਆ, ਗੇਅਰ ਕਿਵੇਂ ਪੈਂਦੇ ਨੇ, how to ਕੀ ਹਾਂ ਵੀ ਕਿੱਦਾਂ, ਹਾਂ ਵੀ how to manage 13 speed, ਉਹ ਪੰਜਾਬੀ ਦੇ ਵਿੱਚ ਟਰੱਕ ਬੈਕ ਲਾਉਣੀ।
ਬਾਹਰਲੇ ਟਰੱਕ ਕਿਵੇਂ ਚਲਾਉਣੇ ਨੇ। ਹਾਂ ਹਾਂ
ਨਾਲ ਮੈਂ ਡਰੋਨ ਲੈ ਲਿਆ ਪ੍ਰੋਪਰ, ਉਹ ਰੱਖ ਕੇ ਦੋ ਕੈਮਰੇ ਲਾ ਕੇ, ਤੁਸੀਂ ਦੇਖੋਗੇ ਇੱਕ ਫੋਨ ਇੱਥੇ ਲਾਇਆ ਹੋਇਆ ਸ਼ੀਸ਼ੇ ਨਾਲ ਚਪੇ ਕੇ, ਇੱਕ ਮੇਰੇ ਸਾਹਮਣੇ ਰੱਖਿਆ ਹੋਇਆ ਫੋਨ, ਤਾਂ ਡਰੋਨ ਉੱਡ ਰਿਹਾ। ਮੈਂ ਬੈਕ ਲਾਈ ਵੀ ਬੈਕ ਕਿਵੇਂ ਲੱਗਦੀ ਹੈ ਟਰੱਕ ਦੀ। ਉਹ ਮੇਰੀ ਵੀਡੀਓ ਕਈ ਸਕੂਲਾਂ 'ਚ ਦਿਖਾਉਂਦੇ ਵੀ ਨੇ। ਮੈਨੂੰ ਵੀਡੀਓ ਭੇਜੇ ਮੁੰਡਿਆਂ ਨੇ, ਜਿਹੜੇ ਟਰੱਕ ਸਕੂਲ ਨਹੀਂ ਹੁੰਦੇ ਜਿੱਥੇ ਉਹ ਸਿਖਾਉਂਦੇ ਨੇ ਟਰੱਕ, ਉੱਥੇ ਵੀ ਦਿਖਾਉਂਦੇ ਨੇ ਮੇਰੀ ਵੀਡੀਓ ਉਹ।
ਹਾਂ ਹਾਂ,
ਉਹ ਤੋਂ ਬਾਅਦ ਫਿਰ ਮੈਂ ਟਰੱਕਾਂ ਦੇ ਰਿਗਾਰਡਿੰਗ ਪਾਈ ਗਿਆ ਅਤੇ ਚੱਲੀ ਗਿਆ ਚੈਨਲ ਵਧੀਆ, ਲੱਖ ਸਵਾ ਲੱਖ ਹੋ ਗਿਆ। ਪਰ ਇੱਕ ਚੀਜ਼ ਮੇਰੇ ਖੜ੍ਹ ਜੇ ਗਿਆ, ਉਦੋਂ ਮੇਰੀ ਬੇਟੀ ਹੋਈ ਸੀਗੀ, ਵਿਹਲਾ ਸੀ ਘਰੇ ਮੈਂ। ਫਿਰ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਟਰੱਕ ਵਾਲੀ ਦੇਖਦੇ ਹੋਣਗੇ ਵੀਡੀਓ, ਕਿਉਂ ਨਾ ਡਿਫਰੈਂਟ ਪਾਉਣ ਲੱਗ ਜੀ ਥੋੜ੍ਹੀਆਂ ਜਿਹੀਆਂ ਕੁੜੀਆਂ ਵਾਲੀਆਂ।
ਵੀ ਤੁਹਾਡੀ ਆਡੀਅੰਸ ਇੱਕ ਉਹ ਬਣ ਗਈ।
ਹਾਂ, ਫਿਰ ਮੈਂ ਆਪਦੀ ਵਾਈਫ ਨੂੰ ਇਨਕਲੂਡ ਕੀਤਾ ਉੱਥੇ। ਮੈਂ ਵਾਈਫ ਨਾਲ ਨਾ ਜਿਵੇਂ ਸ਼ਾਪਿੰਗ ਕਰਨ ਚਲਾ ਗਿਆ, ਉਹ ਮੈਂ ਪਾਉਣ ਲੱਗ ਗਿਆ, ਚੱਲ ਪਿਆ ਫਿਰ ਕੰਮ ਵਧੀਆ ਚੱਲ ਪਿਆ।
ਹਾਂ ਹਾਂ,
ਫਿਰ ਉਹ ਤੋਂ ਬਾਅਦ ਕੀ ਹੋਇਆ, 3 ਕੁ ਲੱਖ 'ਤੇ ਪਹੁੰਚ ਗਿਆ। ਚਲੋ ਫਿਰ ਵਾਈਫ ਤਾਂ ਮੇਰੇ ਥੋੜ੍ਹੀ ਵੀਡੀਓ 'ਚ ਆਈ ਆ, ਮੈਨੂੰ ਹੋਰ ਨੂੰ ਲੱਗਦਾ ਸੀ, ਮੈਂ ਯਾਰ ਰਹਿਣ ਦੇ ਕੀ ਲੋੜ ਆ, ਬੋਲਦੀ ਨਹੀਂ ਨਾ ਉਹ। ਮੈਂ ਕਿਹਾ ਬੋਲਦੀ ਤਾਂ ਹੈ ਨਹੀਂ ਕੁਛ ਇਹ। ਚੱਲੀ ਗਿਆ ਸਾਰਾ ਕੁਛ, ਚਲੋ ਟਰੱਕ ਵੀ ਚੱਲੀ ਗਿਆ। ਫਿਰ ਉਹ ਤੋਂ ਬਾਅਦ ਕੀ ਹੋਇਆ, ਮੈਂ ਕਿਹਾ ਯਾਰ ਹੁਣ ਇਹ ਵੀ ਖੜ੍ਹ ਜੇਗਾ, ਨਹੀਂ ਪੈਸੇ ਵੀ ਨਹੀਂ ਆਉਣੇ ਸੀ YouTube ਤੋਂ, 1000 500 500 ਡਾਲਰ ਬਸ, ਇੱਦੋਂ ਉੱਤੇ ਨਹੀਂ। ਫਿਰ ਉਹੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਸੀਗਾ, ਇੱਕ ਦਿਨ ਕਿਤਾਬ ਪੜ੍ਹ ਲਈ। ਮੈਂ ਕਿਹਾ ਉਹ ਤੋਂ ਪਹਿਲਾਂ ਯੂਰਪ ਟੂਰ ਗਿਆ ਸੀਗਾ। ਮੈਨੂੰ ਸਾਬੀ ਕਹਿੰਦਾ ਯਾਰ ਨਾ, ਸਾਬੀ ਵੀਰ, ਉਹੀ ਸਾਬੀ ਕਹਿੰਦਾ ਯਾਰ ਤੂੰ ਫੇਸਬੁੱਕ ਵਰਤ, ਵਧੀਆ ਪੈਸੇ ਦਿੰਦੀ ਆ। ਮੈਂ ਕਿਹਾ ਮੈਂ ਐਂ ਕਰਦਾ, YouTube ਵਾਲੇ ਬਲੌਗ ਚੱਕ ਕੇ ਉੱਧਰ ਪਾ ਦਿੰਦਾ ਪੁਰਾਣੇ ਜਿਹੜੇ ਹੈਗੇ ਨੇ।
ਉਹ ਵੀ ਬਾਬੇ ਵਾਂਗੂ ਹਰੇਕ ਨੂੰ ਰੈਮਡੀ ਦੇ ਦਿੰਦਾ ਵਾ, ਉਹ ਪਿਆਰਾ ਭਰਾ ਉਹ।
ਹਾਂ, ਮੈਂ ਭਾਈ ਫੇਸਬੁੱਕ 'ਤੇ ਪਾਉਣ ਲੱਗ ਗਿਆ YouTube ਤੋਂ ਚੱਕ ਕੇ, ਉਹ 2000 ਵਿਊ, 1000 ਸਾਲ ਪਾਏ, ਇੱਕ ਸਾਲ ਪੂਰੇ।
ਹਾਂ ਹਾਂ ਹਾਂ,
pendu canadian ਨਾਮ ਸੀਗਾ ਉਹਦਾ।
ਇੱਕ ਹੋਰ ਸਟੋਰੀ, ਨਾਮ ਜਿਹੜਾ YouTube ਦਾ ਬਦਲਤਾ ਸੀ, pendu canadian ਰੱਖਤਾ ਸੀਗਾ।
ਹਾਂ
ਚਲੋ ਉਹ ਤਾਂ ਠੀਕ ਹੋ ਗਿਆ, ਓਕੇ। ਚਲੋ ਜੀ, ਫੇਸਬੁੱਕ 'ਤੇ ਪਾਏ, ਚੱਲੇ ਨਹੀਂ। ਇੱਕ ਤਾਂ ਕਿਤਾਬ ਪੜ੍ਹੀ ਭਰਾਵਾ, ਬੇਇੱਜ਼ਤ, ਸ਼ੇਮਡ ਨਾਮ ਸੀ ਕਿਤਾਬ ਦਾ।
ਹਾਂ ਹਾਂ ਆ ਸੁਣੀ।
ਅਮਰੀਕਾ ਤੋਂ ਆਇਆ ਸੀਗਾ, ਅਮਰੀਕਾ ਤੋਂ ਆਇਆ ਅਤੇ ਮੈਂ ਟਰੱਕ ਰੋਕ ਲਿਆ ਆਪਦਾ ਪੰਪ 'ਤੇ।
ਹਾਂ,
ਮੈਂ ਕਿਹਾ ਯਾਰ ਕਿਉਂ ਨਾ ਸਟੋਰੀ ਜੀ ਪਾ ਦਈਏ ਵੀ ਮੈਂ ਵੀ ਟਰੱਕ 'ਚ ਹੁੰਦੀਆਂ ਸੀਗੀਆਂ 5 ਤੋਂ 6 ਕਿਤਾਬਾਂ ਟਰੱਕ 'ਚ ਪੱਕੀਆਂ, ਕਿਉਂਕਿ 10 ਘੰਟੇ, ਕਿਉਂਕਿ ਨਹੀਂ ਨਹੀਂ 10 ਘੰਟੇ ਸਲੀਪ ਹੁੰਦੀ ਸੀ ਨਾ, ਮਸਟ ਸੀਗੀ ਉਹ 10 ਘੰਟੇ ਸਲੀਪ।
ਤੇ ਕਿਤਾਬਾਂ ਟਰੱਕ 'ਚ ਹੁੰਦੀਆਂ ਸੀ ਜਿੱਥੇ ਸਮਾਂ ਮਿਲਣਾ 20 ਮਿੰਟ ਘੰਟਾ। ਅੱਛਾ, ਉਦੋਂ ਪੜ੍ਹਨੀ। ਹਾਂ।
ਉਦੋਂ ਫਿਰ ਕਿਤਾਬਾਂ ਪੜ੍ਹ ਲੈਂਦੇ ਸੀਗੇ, ਕਿਉਂਕਿ 10 ਘੰਟੇ ਦਾ ਸੁੱਤਾ ਵੀ ਨਹੀਂ ਜਾਂਦਾ। ਫੋਨ ਦਾ ਉਦੋਂ ਪਤਾ ਹੀ ਨਹੀਂ, ਇੰਨਾ ਚਿਰ ਨਹੀਂ ਚਲਾਈਦਾ ਸੀਗਾ, ਵੀਡੀਓ ਪਾ ਕੇ ਛੱਡ ਦਿੰਦੇ ਆਪਾਂ, ਫੋਨ ਨਹੀਂ ਦੇਖਦੇ ਸੀਗੇ। ਉਦੋਂ ਕਿਤਾਬਾਂ ਬਹੁਤ ਪੜ੍ਹੀਆਂ। ਫਿਰ ਕੀ ਕੀਤਾ ਮੈਂ ਭਾਈ, ਪੰਪ 'ਤੇ ਖੜ੍ਹ ਕੇ ਆਇਆ ਜੇ ਵੀਡੀਓ ਪਾਈ, ਮੈਂ ਕਿਹਾ ਯਾਰ ਇੱਕ ਅੱਜ ਕਿਤਾਬ ਪੜ੍ਹੀ ਆ, ਉਹਦੇ 'ਚ ਯੂਕੇ ਦੀ ਸਟੋਰੀ ਆ, ਇੱਕ ਬੁੜੀ ਨੇ ਆਪਦੀ ਨੂੰਹ ਇੱਥੇ ਲਿਆ ਕੇ ਮਾਰਤੀ ਸੀਗੀ, ਉਹ ਵਧੀਆ ਚੱਲੀ।
ਹੂੰ, ਉਹ ਤੁਹਾਡੇ ਤੇ ਅਸਰ ਹੋਇਆ ਵਾ ਸੀ ਕਿਤਾਬ ਦਾ, ਤਾਂ ਸਟੋਰੀ ਪਾਈ।
ਹਾਂ, ਕਿਤਾਬ ਤਾਜ਼ੀ ਤਾਜ਼ੀ ਕਿਤਾਬ ਪੜ੍ਹੀ ਸੀ ਬਸ, ਅਤੇ ਮੇਰਾ ਜੀਅ ਕੀਤਾ ਮੈਂ ਕਿਉਂ ਨਾ ਲੋਕਾਂ ਨੂੰ ਦੱਸ ਦਈਏ ਵੀ ਕਿਤਾਬ ਵਧੀਆ ਸੋਹਣੀ ਆ, ਮੈਂ ਤਾਂ ਉੱਦਾਂ ਹੀ ਬੋਲਤਾ ਅਤੇ ਮੈਂ ਪਾਤੀ ਅਤੇ ਉਹ ਵਧੀਆ ਚੱਲ ਗਈ।
ਹੂੰ
ਅਤੇ ਉਹ ਮੈਂ ਪਾਈ ਸੀਗੀ ਮੇਰੇ ਖਿਆਲ 'ਚ ਟਿਕਟੋਕ 'ਤੇ, ਹਾਂ ਟਿਕਟੋਕ 'ਤੇ ਪਾਈ ਸੀਗੀ, ਉਹ 'ਤੇ 25,000 ਵਿਊ ਆ ਗਿਆ ਵਧੀਆ। ਅਤੇ ਮੈਂ ਘਰੇ ਆਇਆ ਅਤੇ ਕਿਤਾਬਾਂ ਮੈਡਮ ਕਹਿੰਦੀ ਤੂੰ ਐਂ ਕਰ, ਫੇਸਬੁੱਕ ਦੇ ਜਿਹੜੇ ਬਲੌਗ ਜੇ ਪਾਉਣਾ, ਤੂੰ ਆਹ ਪਾ ਕੇ ਦੇਖ ਜਿਹੜਾ ਅੱਜ ਬਣਾ ਕੇ ਪਾਇਆ ਅਤੇ ਵਧੀਆ ਵਿਊ ਆ ਗਏ।
ਹੂੰ
ਇੱਕ ਉਹ ਪਾਈ ਸੀ, ਇੱਕ ਪਾਈ ਸੀ ਮੌਂਟਰੀਅਲ ਦਾ ਬੁੱਚੜ, ਉਹਦੀ ਕਹਾਣੀ ਜੀ ਸੀਗੀ, ਦੋਨਾਂ 'ਤੇ ਚੰਗੇ ਵਿਊ ਸੀਗੇ।
ਹੂੰ
ਕਹਿੰਦੀ ਦੋਨੇ ਚੱਕ ਕੇ ਫੇਸਬੁੱਕ 'ਤੇ ਪਾ ਦੇ। ਫੇਸਬੁੱਕ 'ਤੇ ਪਾ ਤੜਕੇ ਨੂੰ 3-3 4-4 ਲੱਖ ਵਿਊ ਉਹਨਾਂ 'ਤੇ।
ਹੂੰ
ਮੈਂ ਕਿਹਾ ਆਹ ਕੀ ਬਾਬਾ, ਆਹ ਕੀ ਹੋ ਗਿਆ ਸਾਲਾ, ਫੇਸਬੁੱਕ 'ਤੇ ਇੰਨੀ ਜ਼ਿਆਦਾ ਵੀ ਦੂਜੇ ਬਲੌਗਾਂ ਨੂੰ 2-2 ਹਜ਼ਾਰ ਵਿਊ ਆਉਂਦਾ, ਉਹਨਾਂ ਨੂੰ 3-3 4-4 ਲੱਖ ਹੋ ਗਿਆ।
ਹੂੰ ਹਾਂ
ਡਾਕੂਮੈਂਟਰੀਆਂ ਦੇਖੀਆਂ ਸੀ ਬਹੁਤ ਫੇਮਸ, ਸਾਰੀਆਂ ਦੁਬਾਰੇ ਰਿਵਾਈਜ਼ ਕੀਤੀਆਂ, ਲਿਖੀਆਂ, ਪੁਆਇੰਟ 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 ਵੀਡੀਓ ਬਣਾਈਆਂ। ਫਿਰ ਸਾਬੀ ਤੋਂ ਸਿੱਖਿਆ, ਸਾਬੀ ਕਹਿੰਦਾ ਵੀ ਉੱਤੇ ਲਾਈਨ ਲਿਖ, ਥੱਲੇ ਲਾਈਨ ਲਿਖ, ਇੱਦਾਂ ਇਹਦਾ ਫੋਰਮੈਟ ਚੇਂਜ ਕਰ ਫੇਸਬੁੱਕ ਦਾ। ਪਹਿਲਾਂ ਮੇਰੀ ਵੀਡੀਓ ਸਿੱਧੀਆਂ ਨੇ, ਮੈਂ ਕਿਹਾ ਠੀਕ ਆ ਜੀ, ਪਹਿਲਾਂ ਮੇਰੀ ਸਿੱਧੀਆਂ ਪਾਈ ਗਿਆ ਅਤੇ ਵਿਊ ਬਾਬਾ ਬਹੁਤ ਕਮਾਲ, ਲੱਖ ਤੋਂ ਥੱਲੇ ਕੋਈ ਵਿਊ ਹੀ ਨਾ ਆਇਆ ਕਰੇ ਫੇਸਬੁੱਕ 'ਤੇ, ਕਿਉਂਕਿ ਲੋਕਾਂ ਲਈ ਇੱਕ ਨਵੀਂ ਚੀਜ਼ ਸੀਗੀ ਕ੍ਰਾਈਮ ਸਟੋਰੀਆਂ, ਇੱਕ ਸੁਣਾਉਣ ਦਾ ਤਰੀਕਾ ਪਸੰਦ ਸੀ ਲੋਕਾਂ ਨੂੰ ਵੀ ਯਾਰ। ਇੱਕ ਉਹਦਾ ਫਾਇਦਾ ਪਤਾ ਕੀ ਆ, ਤੁਸੀਂ ਟਰੱਕ ਚਲਾਉਣੇ ਆ, ਤੁਹਾਨੂੰ ਦੇਖਣ ਦੀ ਲੋੜ ਨਹੀਂ, ਲਾ ਕੇ ਰੱਖ ਦਿਓ, ਅਤੇ ਉਹਦੇ ਨਾਲ ਸਕਰੋਲਿੰਗ ਟਾਈਮ ਘੱਟ ਜਾਂਦਾ ਲੋਕਾਂ ਦਾ।
ਹਾਂ ਬਸ ਹਾਂ। ਹੂੰ
ਨਹੀਂ ਤਾਂ ਟਰੱਕ 'ਤੇ ਬੈਠੇ ਗੱਡੀਆਂ ਐਂ ਕਰੀ ਜਾਂਦੇ ਨੇ, ਉਹਦੇ ਨਾਲ ਬੰਦਾ 15 ਮਿੰਟ ਟਿਕ ਜਾਂਦਾ।
ਹੂੰ
ਅਤੇ ਲੋਕਾਂ ਨੇ ਪਸੰਦ ਕੀਤਾ ਅਤੇ ਮਿਲੀਅਨ 'ਚ ਜਾਣ ਲੱਗ ਗਈਆਂ ਵੀਡੀਓ, ਮਿਲੀਅਨ ਮਿਲੀਅਨ, 2-2 ਮਿਲੀਅਨ, 3-3 ਮਿਲੀਅਨ, 6-6 ਮਿਲੀਅਨ, ਉਸ ਵਾਲੀ ਪਾ ਤੇ ਹੋਰ ਪਾਈ ਬੜੀਆਂ।
ਫੇਸਬੁੱਕ ਤੇ।
ਹਾਂ, ਜਿਹੜੀਆਂ ਕਹਾਣੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ। ਮੈਂ ਉਹ ਕਿਉਂਕਿ ਉਹਦਾ ਪਤਾ ਕਾਰਨ ਕੀ ਆ, ਸਾਡੇ ਲੋਕ ਕਰਦੇ ਨੇ ਵੀ ਜਿਵੇਂ ਹਿੰਦੀ ਚੈਨਲ ਕਾਪੀ ਕਰਕੇ ਮੇਰਾ ਕੀ ਹੁੰਦਾ ਸੀਗਾ, ਮੈਂ ਟਰੱਕ 'ਚ ਅਸਲੀਅਤ ਦੇ ਵਿੱਚ ਟਰੱਕ ਚਲਾਉਂਦਾ, ਇੱਥੇ ਮੇਰੇ ਕਾਪੀ ਹੁੰਦੀ ਸੀਗੀ, ਸਟੋਰੀ ਸੁਣਦਾ, ਪੁਆਇੰਟ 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 ਇੱਕ ਇੱਕ ਅੱਖਰ ਲਿਖੀ ਜਾਂਦਾ, ਟਰੱਕ ਚਲਾਈ ਜਾਂਦਾ, ਰੱਖ ਲੈਂਦਾ ਕਾਪੀ, ਸ਼ਾਮ ਨੂੰ ਉਹ ਬੋਲ, ਕਿਉਂਕਿ 1.5 ਘੰਟੇ ਦੀ ਡਾਕੂਮੈਂਟਰੀ ਕਿਹੜਾ ਦੇਖੇ ਯਾਰ, ਉਹ 1.5 ਘੰਟੇ ਡਾਕੂਮੈਂਟਰੀ ਨੂੰ 10 ਮਿੰਟਾਂ 'ਚ ਕਵਰ ਕਰਨਾ ਉਹ ਬਹੁਤ ਔਖਾ, ਦਿਮਾਗ ਖਾਊ ਸੌਦਾ। 1.5 ਘੰਟੇ ਡਾਕੂਮੈਂਟਰੀ ਦੇਖਣੀ, ਉਹ ਲਿਖਣਾ, ਫਿਰ ਉਹਦੀ ਵੀਡੀਓ ਬਣਾਉਣੀ ਅੱਧੇ ਘੰਟੇ 'ਚ, ਫਿਰ ਉਹ ਐਡਿਟ ਕਰਨੀ 20 ਮਿੰਟਾਂ 'ਚ, ਜਿੰਨੇ ਦੀ ਮਿੰਟ ਦੀ ਵੀਡੀਓ ਆ, ਫਿਰ ਉਹ ਪਾਉਣੀ। ਅਤੇ ਉਹ ਸਟੋਰੀਆਂ ਕਿਸੇ ਕੋਲ ਹੈ ਹੀ ਨਹੀਂ ਸੀ ਜਿਹੜੀਆਂ ਮੈਂ ਪਾਈਆਂ। ਅਤੇ ਬਾਕੀ ਬਾਕਮਾਲ ਵਿਊ। ਡੇਢ ਮਹੀਨਾ ਭਾਈ ਲੰਘ ਗਿਆ, ਡੇਢ ਮਹੀਨੇ ਬਾਅਦ ਪਹਿਲੀ ਇਨਕਮ, ਕਿਉਂਕਿ ਲੇਟ ਪਾਈ ਸੀ ਵੀਡੀਓ, ਡੇਢ ਮਹੀਨਾ ਟਪਾਤਾ ਉਹਨਾਂ ਨੇ। ਡੇਢ ਮਹੀਨੇ ਦੀ ਪਹਿਲੀ ਇਨਕਮ ਮੈਨੂੰ ਆਈ $42,000।
ਹੂੰ
ਉਹ ਤੋਂ ਆਪਣਾ ਫੇਸਬੁੱਕ ਤੋਂ, ਇਕੱਲੇ ਇੱਕ ਪੇਜ ਤੋਂ।
ਫੇਸਬੁੱਕ ਤੋਂ। ਹੂੰ
ਉਹਦੀ ਮੈਂ ਜ਼ਮੀਨ ਲੈ ਲਈ ਇੱਕ ਕਿੱਲਾ, ਧੰਨਵਾਦ ਕੀਤਾ ਫੇਸਬੁੱਕ ਬਾਬੇ ਦਾ।
ਹੂੰ ਹੂੰ
ਬਈ ਸਹੀ ਚੀਜ਼, ਹੁਣ ਮੇਰੀ ਮੰਮੀ ਕਹਿੰਦੇ ਵੀ ਦੱਸਿਆ ਨਾ ਕਰ ਪੈਸੇ ਇਨਕਮ, ਪਰ ਮੈਂ ਕਹਿੰਦਾ ਵੀ ਜੇ ਸਹੀ ਟੂਲ ਯੂਜ਼ ਕੀਤੀ ਜਾਵੇ ਨਾ ਤਾਂ ਪੈਸਾ ਬਾਕਮਾਲ ਬਣ ਸਕਦਾ।
ਉਹ ਇੱਕ ਟੂਲ ਹੈ। ਹਾਂ,
ਟੂਲ ਆ ਉਹਨੂੰ ਤੁਸੀਂ ਉਹੀ, ਜਿਵੇਂ ਹੁਣ ਇੱਥੇ ਮੇਲਾ ਜਿਹਾ ਹੋਇਆ ਸੀ ਇੱਕ ਦਿਨ ਉਹੀ ਨਿੱਕਾ ਜਿਹਾ, ਉੱਥੇ 50-60 ਫਿਰਨ ਕੈਮਰੇ ਚੱਕੀ, ਹਰੇਕ ਦਾ ਚੈਨਲ ਆ, ਪਰ ਉਹੀ ਸੇਮ ਕਾਪੀ, ਆਹੀ ਪਾਉਣੀ ਬਸ, ਆਹ ਪਾਉਣਾ ਉਹ ਪਾਉਣਾ, ਚੱਕਵੀਂ ਆ ਫਲਾਨਾ ਢਿਮਕਾ।
ਹੂੰ
ਹੁਣ ਮੇਰਾ ਦੇਖੋ ਮੇਰਾ ਕੰਮ ਕਿੰਨਾ ਸੌਖਾ, ਐਂ ਬੈਠਣਾ ਜਿੱਥੇ ਮਰਜ਼ੀ ਬਹਿ ਜਾ, ਕੁਰਸੀ ਚਾਹੀਦੀ ਇੱਕ ਫੋਨ ਚਾਹੀਦਾ, ਡਲੇ ਦੇ ਨਾਲ ਰੱਖ ਕੇ ਵੀਡੀਓ ਬਣਾਈਆਂ ਨੇ ਮੈਂ। ਕੀ ਆ ਬੋਲਣਾ ਬਸ, ਸੁਣਾਉਣੀ ਕਹਾਣੀ ਸੁਣਾਉਣੀ ਅਗਲੇ ਨੂੰ, ਅਗਲੇ ਨੂੰ ਪਸੰਦ ਆਊਗੀ ਚਲੋ।
ਕੌਨਫੀਡੈਂਸ ਹੋਣਾ ਚਾਹੀਦਾ।
ਨਾ ਕੋਈ ਸਟੂਡੀਓ, ਨਾ ਕੋਈ ਕੁਛ ਨਹੀਂ, ਨਾ ਕਦੇ ਕੈਮਰਾ ਜ਼ਿੰਦਗੀ 'ਚ ਨਹੀਂ ਵਰਤਿਆ, ਫੋਨ 'ਤੇ ਸਾਰਾ ਕੁਛ।
ਹਾਂ, ਓਕੇ, ਫੋਨ ਤੇ ਹੀ।